ਅੱਜ ਸਾਨੂੰ ਕਰੀਬ ਸਾਢੇ ਗਿਆਰਾਂ ਵਜੇ ਮੈਸੇਜ ਆਇਆ ਸੀ ਕਿ Suger mill ਦਾ ਜਿਹੜਾ ਵੇਸਟ ਵਾਲਾ ਪਾਣੀ ਨਿਕਲਦਾ, ਉਹ ਟੈਂਕ ਦੇ ਵਿੱਚ ਇੱਕ ਲਾਸ਼ ਆ।
ਅੱਛਾ ਜੀ।
ਅਸੀਂ ਤੁਰੰਤ ਮੌਕੇ ਤੇ ਜਾ ਕੇ ਲਾਸ਼ ਨੂੰ Suger mill ਦੇ ਕਰਮਚਾਰੀਆਂ ਦੁਆਰਾ ਬਾਹਰ ਕਢਵਾ ਕੇ ਤੇ ਉਹਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਨਵਾਂ ਸ਼ਹਿਰ ਲੈ ਆਏ, ਜਿੱਥੇ ਵੀ ਸਾਨੂੰ ਹੁਣ ਪਤਾ ਲੱਗਾ ਹੈ ਵੀ ਇਹ ਮ੍ਰਿਤਕ ਦਾ ਨਾਮ ਧਰਮਪਾਲ ਸਨ ਲੈਂਬਰ ਰਾਮ, ਵਾਸੀ ਅਮਨਗੜ੍ਹ, ਛੋਟੀਆਂ ਭੰਗਲਾ ਹਨ। ਅੱਜ ਸਾਨੂੰ ਕਰੀਬ ਸਾਢੇ ਗਿਆਰਾਂ ਵਜੇ ਮੈਸੇਜ ਆਇਆ ਸੀ ਕਿ Suger mill ਦਾ ਜਿਹੜਾ ਵੇਸਟ ਵਾਲਾ ਪਾਣੀ ਨਿਕਲਦਾ, ਉਹ ਟੈਂਕ ਦੇ ਵਿੱਚ ਇੱਕ ਲਾਸ਼ ਆ।
ਅੱਛਾ ਜੀ।
ਅਸੀਂ ਤੁਰੰਤ ਮੌਕੇ ਤੇ ਜਾ ਕੇ ਲਾਸ਼ ਨੂੰ Suger mill ਦੇ ਕਰਮਚਾਰੀਆਂ ਦੁਆਰਾ ਬਾਹਰ ਕਢਵਾ ਕੇ ਤੇ ਉਹਨੂੰ ਸ਼ਨਾਖਤ ਲਈ ਸਿਵਲ ਹਸਪਤਾਲ ਨਵਾਂ ਸ਼ਹਿਰ ਲੈ ਆਏ, ਜਿੱਥੇ ਵੀ ਸਾਨੂੰ ਹੁਣ ਪਤਾ ਲੱਗਾ ਹੈ ਵੀ ਇਹ ਮ੍ਰਿਤਕ ਦਾ ਨਾਮ ਧਰਮਪਾਲ ਸਨ ਲੈਂਬਰ ਰਾਮ, ਵਾਸੀ ਅਮਨਗੜ੍ਹ, ਛੋਟੀਆਂ ਭੰਗਲਾ ਹਨ। ਇਹਨਾਂ ਦੇ ਅਹ, ਪਰਿਵਾਰਕ ਸ਼ਨਾਖਤ ਹੋ ਗਈ ਆ, ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਤੇ ਭਾਣਜਾ ਆਇਆ ਸੀ ਰਵੀ ਕੁਮਾਰ ਮ- ਮੁਕੰਦਪੁਰ ਤੋਂ, ਉਹਨੇ ਸ਼ਨਾਖਤ ਇਹਦੀ ਕਰ ਲਈ ਆ।
ਸਰ, ਕਿਸੇ ਸ਼ਨਾਖਤ ਕੀਤੀ? ਜੀ।
ਬਾਕੀ ਇਹਦੇ ਪਰਿਵਾਰਕ ਮੈਂਬਰ ਆ ਰਹੇ ਆ ਤੇ ਕਾਰਵਾਈ ਕਰ ਲਈ ਆ।